ਓ ਖਲੋ ਜਾ। ਓ ਭਰਾਵਾ, ਓ ਇੱਥੇ ਖਲੋਤਾ ਮੈਂ ਭਰਾਵਾ। ਵੀਡੀਓ ਬਣਾਓ ਬੇਟਾ, ਇੱਧਰ ਇੱਧਰ ਵੀਡੀਓ ਬਣਾ।
ਉਹਨਾਂ ਗਾਲ ਕੱਢੀ।
ਤੁਸੀਂ ਨਾ ਵਿੱਚ ਆਇਓ, ਠੀਕ ਹੈ?
ਨਹੀਂ, ਗਾਲ ਨਾ ਕੋਈ ਕੱਢੀ।
ਓ ਭੈਣ ਚੋਦ, ਮੈਨੂੰ ਯਾਰ ਖਲੋਤਾ ਰਹਿਣ ਦੋ। ਓ ਖਲੋ ਜਾ ਯਾਰ। ਆ ਵੇ ਕਿੰਨੇ ਖਲੋਤਾ ਮੇਰੇ ਨਾਲ। ਭੱਜੋ ਮਗਰ, ਭੱਜੋ ਇਹਨਾਂ ਦੇ।
ਓ ਯਾਰ, ਸਾਰੇ ਆਓ ਭੈਣ।
ਹਾਂ।
ਇਹੋ ਜਿਹੇ ਮਰ ਜਾਂਦੇ ਆ। ਵੀਡੀਓ ਪਈ ਹੋਈ ਪਊਗੀ ਤੇ ਪਤਾ ਲੱਗੂਗਾ।
ਪਤਾ ਲੱਗੇਗਾ, ਹਾਂ।
ਨਹੀਂ, ਇਹਨਾਂ ਦੇ ਬੇੜਾ ਗਰਕ ਹੋ ਜੇ, ਇਹਨਾਂ ਦੇ ਦੁਨੀਆ ਨੂੰ ਮਾਰ ਦੇਣਾ ਜਿਹੜਾ ਹਾਲ ਹੈ। ਨਜਾਇਜ਼ ਬੰਦੇ ਹੀ ਮਰਦੇ ਆ, ਇਹੋ ਜਿਹੇ ਨੂੰ ਥੋੜਾ ਕੁਝ। ਜਿਹੜੇ ਸਾਡੇ ਨਾਲ ਹੁਣ ਆਏ, ਅਗਲੇ ਬੜੀ ਵੀ ਆ ਸਕਦੇ ਆ। ਦੋ ਵਾਰੀ ਆ ਗਏ ਅਗਲੇ।
ਆ ਭਾਜੀ, ਆ ਕਿੱਧਰ ਗਏ ਵੀਡੀਓ? ਉਹ ਵੀਡੀਓ ਭਾਈ, ਤੁਹਾਡੇ ਸਾਹਮਣੇ ਇੱਟਾਂ ਵੱਜੀਆਂ, ਤੁਸੀਂ ਕੈਮਰੇ ਛੱਡ ਕੇ ਭੱਜੇ ਜੇ ਕਿ ਨਹੀਂ? ਤੁਸੀਂ ਇਸ ਚੀਜ਼ ਦੇ ਗਵਾਹ ਜੇ ਕਿ ਨਹੀਂ? ਤੁਸੀਂ ਕਿੱਦਾਂ ਆਪਣੀ ਜਾਨ ਬਚਾ ਕੇ ਅੰਦਰ ਵੜੇ ਜੇ? ਠੀਕ ਹੈ ਜੀ, ਤੁਹਾਡੇ ਸਾਹਮਣੇ ਮੈਂ ਫੋਨ ਕੀਤਾ ਐਸਐਚਓ ਸਾਹਿਬ ਨੂੰ, ਮੈਂ ਰਿਕੁਐਸਟ ਕੀਤੀ, ਭਾਈ ਦੁਬਾਰਾ ਇਹਨਾਂ ਨੇ ਆ ਕੇ ਆਹ ਕੰਮ ਕਰ ਜਾਣਾ ਜੇ, ਉਹ ਕੰਮ ਹੋ ਗਿਆ ਕਿ ਨਹੀਂ ਤੁਹਾਡੇ ਸਾਹਮਣੇ?
ਅਸੀਂ ਆਪਣੀ ਆਪ
ਤੁਹਾਡਾ ਬੈਗ ਲੈ ਕੇ ਮੈਂ ਭੱਜਣ ਡਿਆ ਹਾਂ। ਹਲੇ ਉਹ ਜਿਹੜੀ ਸਕੂਟਰੀ ਲੱਗੀ ਸੀ ਨਾ, ਜਿਹੜਾ ਤੁਸੀਂ ਨੰਬਰ ਲਿਆ ਵਾ, ਉਹ ਸਕੂਟਰੀ ਲੈ ਕੇ ਭੱਜ ਗਏ ਭਾਜੀ।
ਲੈ ਗਏ ਆ।
ਫਾਦਰ ਸਾਹਿਬ ਹੋਣੀ ਜਾਂ ਤੇਰਾ ਚਾਚਾ ਵਾ, ਠੀਕ ਆ, ਮਤਲਬ ਆਪਣੇ ਭਰਾ ਹੀ ਹੈਗੇ ਨੇ। ਚਲੋ ਛੱਡੋ ਯਾਰ, ਬੱਚਿਆਂ ਦਾ ਝਗੜਾ, ਗੋਲੀ ਮਾਰੋ, ਠੀਕ ਹੈ। ਹਾਂਜੀ ਭਾਜੀ, ਸੱਟ ਚਪੇੜ ਤਾਂ ਬਚਾ ਹੀ ਆ, ਠੀਕ ਹੈ ਜੀ। ਬਾਕੀ ਇੰਨਾ ਨਹੀਂ ਪਤਾ, ਉੱਥੇ ਜਿਹੜੇ ਲੋਕਲ ਬੰਦੇ ਦੋ ਕੁ ਖੜੇ ਸੀ, ਉਹਨਾਂ ਦੇ ਵੱਜੀਆਂ। ਇਹ ਭਾਜੀ ਜਦੋਂ ਭੱਜੇ ਆ ਨਾ, ਚੱਪਲਾਂ ਉਹਨਾਂ ਦੀਆਂ ਰਹਿ ਗਈਆਂ ਇੱਥੇ ਤੇ ਮੋਟਰਸਾਈਕਲ ਉੱਥੇ ਪਿਆ ਹੋਇਆ ਉਹਨਾਂ ਦਾ, ਠੀਕ ਹੈ ਜੀ। ਇੱਕ ਚੱਪਲ ਅੱਗੇ ਪਈ ਆ, ਇਹਨਾਂ ਨੇ ਪਿੱਛੋਂ ਇੱਟਾਂ ਰੋੜੇ ਚਲਾਣੇ ਸ਼ੁਰੂ ਕਰਤੇ ਨੇ।
ਇਹਨਾਂ ਦਾ ਮੋਟਰਸਾਈਕਲ ਇੱਥੇ ਛੱਡ ਠੀਕ ਹੈ, ਠੀਕ ਹੈ।
ਠੀਕ ਹੈ, ਸਾਡੀ ਆ ਜੀ। ਆ ਮੁੰਡੇ ਦਾ ਨਾ ਥੋੜਾ ਹੌਸਲਾ ਵਧਿਆ ਵਾ। ਪਹਿਲਾਂ ਥੋੜੇ ਦਿਨ ਪਹਿਲਾਂ ਗਲੀ 'ਚ ਝਗੜਾ ਹੋਇਆ ਸੀਗਾ, ਠੀਕ ਹੈ, ਉਦੋਂ ਆ ਕੇ ਨਜਾਇਜ਼ ਹੀ ਬਦਮਾਸ਼ੀ ਕਰਕੇ ਮਤਲਬ ਚਲ ਗਏ। ਉਦੋਂ ਵੀ ਚਲੋ ਪਿਆਰ ਨਾਲ ਸਮਝਾਤਾ ਸੀਗਾ, ਚਲੋ ਗਰੀਬ ਬੰਦੇ ਸੀਗੇ। ਅੱਜ ਆ ਗਲੀ ਦੇ ਵਿੱਚੋਂ ਆਏ ਆ, ਉਦੋਂ ਵੀ ਇਹਨਾਂ ਨੂੰ ਸਮਝਾਉਂਦੇ ਹਾਂ ਕਿ ਚੱਲ ਯਾਰ, ਤੁਸੀਂ ਬੱਚੇ ਹੈਗੇ ਜੇ, ਠੀਕ ਹੈ, ਇਦਾਂ ਮਤਲਬ ਨਹੀਂ ਕਰਨਾ ਵਾ। ਉਹ ਬਸ ਸਮਝਾਉਂਦੇ ਸਮਝਾਉਂਦੇ ਹੀ ਉਹ ਆਪਸ 'ਚ ਲੜ ਪਏ ਤੇ ਇੱਟਾਂ ਰੋੜਾਂ ਮਤਲਬ ਚਲਾਉਣ ਲੱਗ ਪਏ।
ਕਿਸੇ ਦੇ ਨਾਲ ਤੇ ਇੱਟਾਂ ਰੋੜੇ ਤੁਹਾਡੇ ਨਾਲ ਤੇ?
ਆ ਭਾਜੀ, ਸਾਰਿਆਂ ਦੇ ਚੱਲਣ ਲੱਗ ਪਏ ਆ, ਭਰੇ ਬਾਜ਼ਾਰ 'ਚ ਚਲਾਉਣ ਲੱਗ ਪਏ ਨੇ। ਆ ਸਾਰਾ ਬਾਜ਼ਾਰ ਖੁੱਲਾ ਆ, ਸਾਹਮਣੇ ਉਹ ਵੇਖੋ, ਉਹ ਰੋੜਾ ਪਿਆ ਜੇ ਅੰਦਰ, ਠੀਕ ਆ, ਉਹ ਵੇਖੋ ਸ਼ੀਸ਼ਾ ਟੁੱਟਾ ਆ ਭਾਜੀ।
ਆਹ ਇੱਟਾਂ
ਠੀਕ ਆ, ਇਹ ਕੋਈ ਗੱਲ ਥੋੜੋ ਆ ਭਾਜੀ।
ਅੱਛਾ ਵੀ ਬਾਜ਼ਾਰ 'ਚ ਲੇਡੀਜ਼ ਵਗੈਰਾ ਜਿਵੇਂ
ਇਹਨਾਂ ਦੇ ਭਾਜੀ ਕਾਨੂੰਨੀ ਕਾਰਵਾਈ ਕਰੋ ਚੰਗੀ ਤਰ੍ਹਾਂ, ਇਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ।
ਸਾਰੇ ਆਹ ਤੁਰੇ ਫਿਰਨ ਦੀਆਂ ਹੀ ਲੇਡੀਜ਼ ਤੇ ਤੁਰੀਆਂ ਫਿਰਨ
ਠੀਕ ਆ,
ਉਹ ਵੇਖੋ ਦੁਕਾਨ 'ਚ ਬੱਚੇ।
ਦੀਆਂ।
ਸਾਰਾ ਇੱਥੇ ਸਾਰੀਆਂ ਲੇਡੀਜ਼ ਵਗੈਰਾ ਸਾਰੇ ਬਾਜ਼ਾਰ 'ਚ ਸੀਗੇ।
ਭਾਜੀ ਮੈਂ ਆਪਣੀ ਫੈਮਿਲੀ ਲੈ ਕੇ ਚੱਲਾ ਹਾਂ, ਮੇਰੇ ਮੁੰਡੇ ਦਾ ਬਰਥਡੇ ਆ, ਇਹਨਾਂ ਨੇ ਭੈਣ ਚੋਦ ਮੇਰੀ।
ਅਸੀਂ ਮਤਲਬ ਖਾਣਾ ਖਾਣ ਚੱਲੇ ਸੀਗੇ, ਬਾਹਰ ਚੱਲੇ ਸੀਗੇ, ਠੀਕ ਆ, ਸਾਰੀ ਫੈਮਿਲੀ ਚੱਲੀ ਸੀ। ਭੈਣ ਚੋ ਇਹਨਾਂ ਕਰਕੇ ਆਪਾਂ ਗਏ ਨਹੀਂ ਆ। ਪੂਰਾ ਹੁੜਦੰਗ ਮਚਾਇਆ ਭਾਜੀ, ਫੋਨ ਕਰਕੇ 50 ਮੁੰਡੇ ਸੱਦ ਲਏ।
ਭਾਈ ਇੱਥੇ ਹੈਲੋ।
ਕੀ ਗੱਲ ਹੋਈ ਭਾਈ ਇੱਥੇ ਜੀ?
ਮੇਰਾ ਨਾਮ ਹੈ ਬਲਜਿੰਦਰ ਸਿੰਘ,
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਵੀਰ ਜੀ?
ਹੈਲੋ।
ਇਹ ਨਿਊ ਭਾਰਤ ਨਗਰ ਦੇ।
ਹਾਂਜੀ ਭਾਜੀ, ਕੀ ਗੱਲ ਹੋਈ ਅੱਜ ਇੱਥੇ ਜੀ?
ਮੈਂ ਤੇ ਇੱਥੇ ਆਪਾਂ ਗਾਹਕ ਤੋਰਨ ਦੇ ਆ ਤੇ ਇੱਥੇ ਇਧਰੋਂ ਮੁੰਡੇ ਆਏ ਆ ਪੰਜ ਸੱਤ, ਬੋਤਲਾਂ ਚਲਾਉਣ ਲੱਗ ਪਏ ਆ ਤੇ ਆ ਰੋੜੇ ਵੱਟੇ ਆ, ਗਾਹਕ ਸਾਡੇ ਸਾਰੇ ਹੀ ਭੱਜ ਗਏ।
ਬੋਤਲਾਂ ਚਲਾਈਆਂ ਕਿੰਨਾਂ ਤੇ ਉਹਨਾਂ ਨੇ?
ਬੋਤਲਾਂ ਪਤਾ ਨਹੀਂ ਗਾੜੀਆਂ ਉਧਰ ਹੋਰ ਕੋਈ ਮੁੰਡੇ ਸੀ, ਪਤਾ ਨਹੀਂ ਕਿਹੜੇ ਸੀ, ਸਾਨੂੰ ਨਹੀਂ ਪਤਾ। ਅਸੀਂ ਤੇ ਗਾਹਕ ਤੋਰਨ ਦੇ ਇੱਥੇ ਚੋਰੇ, ਗਾਹਕ ਸਾਰੇ ਇੱਧਰ ਉੱਧਰ ਭੱਜ ਗਏ।
ਉਹਨਾਂ ਦੀ ਕੋਈ ਪਛਾਣ ਹੈਗੀ ਆ ਮੁੰਡੇ ਜਿਨ੍ਹਾਂ ਨੇ ਬੋਤਲਾਂ ਬੋਤਲਾਂ ਚਲਾਈਆਂ?
ਇਹ ਸੁਣ ਚ ਆਇਆ ਵੀ ਇੱਧਰ ਲੋਹਗੜ੍ਹ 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 ਕਹਿੰਦੇ ਆ, ਤੁੰਗਾਂ ਦਾ ਆਇਆ ਕੋਈ ਮੁੰਡਾ।
ਲੋਹਗੜ੍ਹ ਦਾ ਮੁੰਡਾ ਹੈ
ਲੋਹਗੜ੍ਹ ਦਾ ਮੁੰਡਾ
ਗਗਨ, ਗਗਨ ਮੁੰਡਾ ਵਾ।
ਹਾਂ
ਗਗਨ,
ਗਗਨ।
ਹਾਂ
ਨਾਲ ਉਹਦੇ ਮੁੰਡੇ ਹੈਗੇ ਨੇ ਭਾਜੀ,
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਹਾਡੇ ਵੱਲੋਂ?
ਹਾਂਜੀ, ਅਸੀਂ ਬੁਲਾਇਆ ਹੁਣੇ 100
ਫੋਨ ਬੁਲਾਇਆ ਪੁਲਿਸ ਨੂੰ।
ਸਰ, ਹੁਣ ਮੰਗ ਕੀ ਕਰਦੇ ਤੁਸੀਂ ਭਾਈ ਜਿਹੜੀ ਇਹਨਾਂ?
ਨੰਬਰ ਤੇ। ਕੋਲ ਇਨਸਾਫ ਚਾਹੀਦਾ ਸਾਨੂੰ।
ਇਨਸਾਫ ਚਾਹੀਦਾ।
ਇਹ
ਮੇਰਾ ਨਾਮ ਭਾਜੀ ਭੁੱਪਾ ਭੁਪਿੰਦਰ ਸਿੰਘ ਭਾਜੀ।
ਹਾਂਜੀ, ਕੀ ਗੱਲ ਹੋਈ ਭਾਈ ਇੱਥੇ ਅੱਜ?
ਭਾਜੀ ਇੱਥੇ ਨਾ ਛੋਟੇ ਛੋਟੇ ਬੱਚਿਆਂ ਦੀ ਬਹਿਸਾ ਬਸਾਈ ਹੋਈ ਸੀ। ਇੱਥੇ ਲੋਹਗੜ੍ਹ ਦਾ ਮੁੰਡਾ ਹੈਗਾ, ਪਤਾ ਨਹੀਂ ਕੀ ਨਾਂ ਜੀ ਉਹਦਾ, ਉਹ 15-20 ਮੁੰਡੇ ਇਕੱਠੇ ਕਰਕੇ ਪਿਸਟਲ ਪੁਸਟਲ ਲੈ ਕੇ ਆਇਆ, ਨਾਲ ਹਥਿਆਰ ਲੈ ਕੇ ਆਇਆ। ਉਹਨੇ ਆਂਦੇ ਇੱਥੇ ਇੱਟ ਰੋੜਾ ਚਲਾਉਣਾ ਸ਼ੁਰੂ ਕਰਤਾ ਉਹਨੇ,
ਬੋਤਲਾਂ ਵੀ
ਇਹ ਭਾਈ ਇਲਾਕਾ ਕਿਹੜਾ ਭਾਜੀ?
ਬੋਤਲਾਂ ਪੂਰੇ। ਇਹ ਸੰਧੂ ਕਲੋਨੀ ਭਾਜੀ, ਬਟਾਲਾ ਰੋਡ ਤੇ।
ਕਿੰਨੇ ਕੁ ਜਾਣੇ ਆਏ ਸੀ ਜੀ?
ਉਹ ਭਾਜੀ 20 ਤੋਂ 25 ਜਣੇ ਹੈਗੇ ਸੀ, ਸਾਰਿਆਂ ਤੋਂ ਹਥਿਆਰ ਬੋਤਲਾਂ ਹੈਗੀਆਂ ਸੀ। ਆ ਸਾਰੇ ਵੇਲੋ ਸ਼ੀਸ਼ੇ ਸ਼ੀਸ਼ੇ ਸਾਰੇ ਤੋੜ ਤੇ ਚਲੇ ਗਏ ਉਹ।
ਆ ਗਾਹਕਾਂ ਤੇ ਵੀ ਵੱਜੇ ਜੇ ਵੱਟੇ ਰੋੜੇ
ਸਾਡੇ ਆਪ ਇੱਟਾਂ ਰੋੜੇ ਸਿਰ ਤੇ ਵੱਜੇ ਭਾਜੀ ਦੁਕਾਨਾਂ ਵਾਲਿਆਂ ਦੇ।
ਦੁਕਾਨਾਂ
ਆਹ ਵੇਖੋ ਸ਼ੀਸ਼ੇ, ਸਾਰੇ ਸ਼ੀਸ਼ੇ ਤੋੜੇ ਹੋਏ ਦੁਕਾਨਾਂ ਦੇ।
ਦੁਕਾਨਾਂ ਵਾਲਿਆਂ ਦੇ,
ਦੁਕਾਨਾਂ ਜਿਹੜੇ ਗਾਹਕ ਖਲੋਤੇ।
ਗਾਹਕਾਂ ਤੇ ਵੀ ਵੱਜੇ।
ਉਹ ਭਾਜੀ ਮੁੰਡਾ ਬਦਮਾਸ਼ ਹੈ ਵਾਲਾ, ਉਹਦਾ ਇੱਕ ਵਾਰੀ ਨਹੀਂ, ਪਤਾ ਨਹੀਂ ਕਿੰਨੇ ਕੇ ਝਗੜੇ ਉਹਨੇ ਕਰ ਲਏ ਹੋਏ ਆ।
ਨਹੀਂ, ਕਿੱਥੋਂ ਦਾ ਰਹਿਣ ਵਾਲਾ ਜੀ ਉਹ?
ਇਹ ਤੁੰਗਾਂ ਦਾ ਆ ਮੇਰੇ ਹਿਸਾਬ ਨਾਲ
ਇਹ ਭਾਜੀ ਤੁੰਗਾ ਦਾ ਰਹਿਣ ਵਾਲਾ ਉਹ।
ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਸਰ ਤੁਹਾਡੀ?
ਦੱਸਦੇ।
ਕੋਈ ਰੰਜਿਸ਼ ਨਹੀਂ ਭਾਜੀ, ਕੋਈ ਲੜਾਈ ਝਗੜਾ ਨਹੀਂ ਉਹਨਾਂ ਨਾਲ।
ਸਾਡੀ ਰੰਜਿਸ਼ ਹੈ ਤੇ ਗਾਹਕਾਂ ਨਾਲ ਕਾਹਦੀ ਰੰਜਿਸ਼ ਹੋਣੀ ਆ?
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਹਾਡੇ ਵੱਲੋਂ ਜੀ?
ਉਹ ਹਾਂਜੀ, ਕੰਪਲੀਟ ਕਰਤੀ ਹੋਈ ਭਾਜੀ।
ਹੁਣ ਮੰਗ ਕੀ ਕਰਦੇ ਹੋ ਭਾਜੀ?
ਇਨਸਾਫ ਮਿਲਣਾ ਚਾਹੀਦਾ ਭਾਜੀ।
ਉਸ ਕਿਉਂ ਜਮ੍ਹਾਂ ਕਰਾਓ ਤੇ ਤੁਹਾਨੂੰ ਨਹੀਂ ਲੱਗਦਾ ਕਿ
ਭਾਜੀ 2 ਨੰਬਰ ਤੇ ਰੱਖ ਕੇ ਅਗਲੇ ਚੱਲਣ ਦੇ ਆ। ਉਹ ਨਾ ਬੰਦੇ ਨੂੰ ਫੜਦੇ ਰਹੇ, ਉਹ ਗੋਲੀ ਚਲਾ ਦੇਣ ਲੱਗਾ ਸੀ, ਉਹਨੇ ਕੋਈ ਬੰਦਾ ਮਾਰ ਦੇਣਾ ਸੀ ਇੱਥੇ ਭਾਜੀ।
ਕਿੰਨੇ ਕਿੰਨੇ ਤੋੜ ਭੰਨ ਕੀਤੀ ਹੈ, ਕਿੰਨੇ ਗੁੰਡਾਗਰਦੀ ਕੀਤੀ?
ਭਾਜੀ ਆ ਵੇਖੋ ਇੱਟ ਰੋਲਾ ਕਿੰਨਾ ਖਿਲ ਰਿਹਾ ਆ, ਵੇਖੋ ਸਾਰੇ, ਆ
ਆ ਵੇਖੋ,
ਇੱਕ ਮਿੰਟ, ਇੱਕ ਮਿੰਟ, ਤੁਸੀਂ ਖਲੋ ਕੇ ਗੱਲ ਕਰੋ।
ਵੇਖੋ, ਆ ਵੇਖੋ ਭਾਜੀ ਇੱਟ ਰੋਲਾ ਕਿੰਨਾ ਖਿਲਾ ਲਿਆ ਇਹਨਾਂ ਨੇ। ਆਹ ਸਾਰੇ ਸ਼ੀਸ਼ੇ ਤੋੜੇ ਹੋਏ, ਸ਼ਟਰ ਬੰਦ ਕੀਤੇ ਹੋਏ ਸਾਰੇ ਆ ਭਾਜੀ।
ਇਹਦੇ ਸ਼ਟਰ ਬੰਦ ਕੀਤੇ ਸਾਰੀ ਮਾਰਕੀਟ ਨੇ,
ਤੇ ਪੁਲਿਸ ਨੂੰ ਕਿਸੇ ਨੇ ਤੁਸੀਂ ਇਤਲਾਹ ਕੀਤੀ ਹੈ?
ਮੋਹਕਮਪੁਰੇ ਥਾਣੇ ਇਤਲਾਹ ਕੀਤੀ ਭਾਜੀ, ਹਾਲੇ ਤੱਕ ਕੋਈ ਨਹੀਂ ਆਇਆ ਭਾਜੀ।
ਉਹ ਵੀ ਸ਼ੀਸ਼ੇ ਟੁੱਟੇ ਜੇ।
ਆਏ ਆ ਮੌਕੇ ਤੇ, ਦੂਜੀ ਪਾਰਟੀ ਤੇ ਕਰਦੇ ਆ ਰੇਡ। ਕੋਈ ਲੋਹਗੜ੍ਹ ਦੱਸਿਆ ਇਹਨਾਂ ਨੇ ਤੁੰਗਾਂ ਦਾ, ਉਹਦੇ ਘਰ ਰੇਡ ਕਰਦੇ ਆ, ਜੋ ਗੱਲ ਸਾਹਮਣੇ ਆਈ ਕਾਰਵਾਈ ਕਰਾਂਗੇ।
ਸਰ, ਕੋਈ ਪਤਾ ਲੱਗਿਆ ਵੀ ਲੜਾਈ ਹੋਈ ਕਿਉਂ ਇਹਨਾਂ ਦੀ?
ਨਹੀਂ ਜੀ, ਇਹ ਨਹੀਂਗਾ ਅਜੇ ਕੋਈ ਕਨਫਰਮ ਨਹੀਂ। ਇਹ ਕਹਿੰਦੇ ਅਸੀਂ ਬੱਚਿਆਂ ਨੂੰ ਸਮਝਾਉਣ ਡਏ ਆ, ਅਜੇ ਪਤਾ ਨਹੀਂਗਾ ਕੀ ਗੱਲ ਆ। ਇਹ ਜੋ ਕੋਈ ਗੱਲ ਹੀ ਨਹੀਂ ਗੁੰਡਾਗਰਦੀ, ਕਾਰਵਾਈ ਕਰਾਂਗੇ।
ਸਰ, ਉਹਨਾਂ ਵੱਲੋਂ ਪੂਰੀ ਗੁੰਡਾਗਰਦੀ ਉਹਨਾਂ ਵੱਲੋਂ ਕੀਤੀ ਗਈ ਹੈ ਜਿਹੜੇ। ਸਰ, ਕੋਈ ਪਤਾ ਲੱਗਿਆ ਇਹਨਾਂ ਵੱਲੋਂ ਕਿਹਾ ਗਿਆ ਵੀ ਉਹਨਾਂ ਕੋਲ ਅਸਲਾ ਵਗੈਰਾ ਵੀ ਹੈਗਾ ਸੀ, ਪਿਸਟਲ ਵਗੈਰਾ?
ਅਜੇ ਅਸੀਂ ਵੇਖਿਆ ਨਹੀਂ, ਕੋਈ ਚੱਲਿਆ ਨਹੀਂਗਾ, ਜੋ ਵੀ ਹੋਊਗਾ ਸਾਹਮਣੇ ਵੇਖ ਲਾਂਗੇ, ਕਾਰਵਾਈ ਕੀਤੀ ਜਾਵੇਗੀ ਜੀ।
ਅੱਛਾ ਜੀ। ਸਰ, ਜਿਹੜਾ ਵੀ ਦੋਸ਼ੀ ਹੋਏਗਾ ਬਣਦੀ ਕਾਰਵਾਈ ਕੀਤੀ ਜਾਏਗੀ।
ਹਾਂ।
ਸਾਡੀ ਆ ਜੀ।
ਹਾਂਜੀ ਜੀ।
ਆ ਮੁੰਡੇ ਦਾ ਨਾ ਥੋੜਾ ਹੌਸਲਾ ਵਧਿਆ ਵਾ। ਪਹਿਲਾਂ ਥੋੜੇ ਦਿਨ ਪਹਿਲਾਂ ਗਲੀ 'ਚ ਝਗੜਾ ਹੋਇਆ ਸੀਗਾ, ਠੀਕ ਆ, ਉਦੋਂ ਆ ਕੇ ਨਜਾਇਜ਼ ਹੀ ਬਦਮਾਸ਼ੀ ਕਰਕੇ ਮਤਲਬ ਚਲ ਗਏ ਸੀ। ਉਦੋਂ ਵੀ ਚਲੋ ਪਿਆਰ ਨਾਲ ਸਮਝਾਤਾ ਸੀਗਾ, ਚਲੋ ਗਰੀਬ ਬੰਦੇ ਸੀਗੇ।
ਅੱਜ ਆ ਗਲੀ ਦੇ ਵਿੱਚੋਂ ਆਏ ਆ, ਉਦੋਂ ਵੀ ਇਹਨਾਂ ਨੂੰ ਸਮਝਾਉਂਦੇ ਹਾਂ ਕਿ ਚੱਲ ਯਾਰ ਤੁਸੀਂ ਬੱਚੇ ਹੈਗੇ ਜੇ, ਠੀਕ ਹੈ, ਇਦਾਂ ਮਤਲਬ ਨਹੀਂ ਕਰਨਾ ਵਾ। ਉਹ ਬਸ ਸਮਝਾਉਂਦੇ ਸਮਝਾਉਂਦੇ ਹੀ ਉਹ ਆਪਸ 'ਚ ਲੜ ਪਏ ਤੇ ਇੱਟਾਂ ਰੋੜਾਂ ਚ ਮਤਲਬ ਚਲਾਉਣ ਲੱਗ ਪਏ ਆ।
ਮੈਂ ਲੜੇ ਕਿਸੇ ਦੇ ਨਾਲ ਤੇ ਇੱਟਾਂ ਦੇ ਤੁਹਾਡੇ ਨਾਲ ਇੱਥੇ?
ਆ ਭਾਜੀ ਸਾਰਿਆਂ ਦੇ ਚੱਲਣ ਲੱਗ ਪਏ ਆ, ਭਰੇ ਬਾਜ਼ਾਰ 'ਚ ਚਲਾਉਣ ਲੱਗ ਪਏ ਨੇ।
ਸਭ ਭਰੇ ਬਾਜ਼ਾਰ 'ਚ ਚਲਾ
ਆ ਸਾਰਾ ਬਾਜ਼ਾਰ ਖੁੱਲਾ ਆ, ਸਾਹਮਣੇ ਉਹ ਵੇਖੋ, ਉਹ ਰੋੜਾ ਪਿਆ ਜੇ ਅੰਦਰ, ਠੀਕ ਆ, ਉਹ ਵੇਖੋ ਸ਼ੀਸ਼ਾ ਟੁੱਟਾ ਆ ਭਾਜੀ, ਠੀਕ ਆ।
ਉਹ ਵੇ ਸ਼ੀਸ਼ਾ ਵੀ ਟੁੱਟਾ ਆ, ਇੱਟਾਂ ਖਲੇਰੀਆਂ ਜੀ।
ਇਹ ਕੋਈ ਗੱਲ ਥੋੜੋ ਆ ਭਾਜੀ।
ਅੱਛਾ ਵੀ ਬਾਜ਼ਾਰ 'ਚ ਲੇਡੀਜ਼ ਵਗੈਰਾ ਜਿਵੇਂ
ਇਹਨਾਂ ਦੇ ਭਾਜੀ ਕਾਨੂੰਨੀ ਕਾਰਵਾਈ ਕਰੋ ਚੰਗੀ ਤਰ੍ਹਾਂ, ਇਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਠੀਕ
ਸਾਰੇ ਆ ਤੁਰੇ ਫਿਰਨ ਦੀਆਂ ਹੀ ਲੇਡੀਜ਼ ਤੇ ਤੁਰੀਆਂ ਫਿਰਨ
ਉਹ ਵੇਖੋ
ਆ।
ਦੀਆਂ।
ਦੁਕਾਨ 'ਚ ਬੱਚੇ।
ਸਾਰਾ ਇੱਥੇ ਸਾਰੀਆਂ ਲੇਡੀਜ਼ ਵਗੈਰਾ ਸਾਰੇ ਬਾਜ਼ਾਰ 'ਚ ਸੀਗੇ।
ਭਾਜੀ ਮੈਂ ਆਪਣੀ ਫੈਮਿਲੀ ਲੈ ਕੇ ਚੱਲਾ ਹਾਂ, ਮੇਰੇ ਮੁੰਡੇ ਦਾ ਬਰਥਡੇ ਆ, ਇਹਨਾਂ ਨੇ ਭੈਣ ਚੋਦ ਮੇਰੀ।
ਅਸੀਂ ਮਤਲਬ ਖਾਣਾ ਖਾਣ ਚੱਲੇ ਸੀਗੇ, ਬਾਹਰ ਚੱਲੇ ਸੀਗੇ, ਠੀਕ ਆ, ਸਾਰੀ ਫੈਮਿਲੀ ਚੱਲੀ। ਭੈਣ ਚੋ ਇਹਨਾਂ ਕਰਕੇ ਆਪਾਂ ਗਏ ਨਹੀਂ ਆ। ਪੂਰਾ ਹੁੜਦੰਗ ਮਚਾਇਆ ਭਾਜੀ, ਫੋਨ ਕਰਕੇ 50 ਮੁੰਡੇ ਸੱਦ ਲਏ।
ਭਾਈ ਇੱਥੇ ਹੈਲੋ
ਕੀ ਗੱਲ ਹੋਈ ਭਾਈ ਇੱਥੇ ਜੀ?
ਮੇਰਾ ਨਾਮ ਹੈ ਬਲਜਿੰਦਰ ਸਿੰਘ,
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਵੀਰ ਜੀ?
ਹੈਲੋ,
ਇਹ ਨਿਊ ਭਾਰਤ ਨਗਰ ਦੇ।
ਹਾਂਜੀ ਭਾਜੀ, ਕੀ ਗੱਲ ਹੋਈ ਅੱਜ ਇੱਥੇ ਜੀ?
ਮੈਂ ਤੇ ਇੱਥੇ ਆਪਾਂ ਗਾਹਕ ਤੋਰਨ ਦੇ ਆ ਤੇ ਇੱਥੇ ਇਧਰੋਂ ਮੁੰਡੇ ਆਏ ਆ ਪੰਜ ਸੱਤ, ਬੋਤਲਾਂ ਚਲਾਉਣ ਲੱਗ ਪਏ ਆ ਤੇ ਆ ਰੋੜੇ ਵੱਟੇ ਆ, ਗਾਹਕ ਸਾਡੇ ਸਾਰੇ ਹੀ ਭੱਜ ਗਏ।
ਬੋਤਲਾਂ ਚਲਾਈਆਂ, ਬੋਤਲਾਂ ਚਲਾਈਆਂ ਕਿੰਨਾਂ ਤੇ ਉਹਨਾਂ ਨੇ?
ਬੋਤਲਾਂ ਪਤਾ ਨਹੀਂ ਗਾੜੀਆਂ ਉਧਰ ਹੋਰ ਕੋਈ ਮੁੰਡੇ ਸੀ, ਪਤਾ ਨਹੀਂ ਕਿਹੜੇ ਸੀ, ਸਾਨੂੰ ਨਹੀਂ ਪਤਾ। ਅਸੀਂ ਤੇ ਗਾਹਕ ਤੋਰਨ ਦੇ ਇੱਥੇ ਚੋਰੇ, ਗਾਹਕ ਸਾਰੇ ਇੱਧਰ ਉੱਧਰ ਭੱਜ ਗਏ।
ਉਹਨਾਂ ਦੀ ਕੋਈ ਪਛਾਣ ਹੈਗੀ ਆ ਮੁੰਡੇ ਜਿਨ੍ਹਾਂ ਨੇ ਬੋਤਲਾਂ ਬੋਤਲਾਂ ਚਲਾਈਆਂ?
ਇਹ ਸੁਣ ਚ ਆਇਆ ਵੀ ਇੱਧਰ ਲੋਹਗੜ੍ਹ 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 ਕਹਿੰਦੇ ਆ, ਤੁੰਗਾਂ ਦਾ ਆਇਆ ਕੋਈ ਮੁੰਡਾ।
ਲੋਹਗੜ੍ਹ ਦਾ ਮੁੰਡਾ ਹੈ, ਗਗਨ ਮੁੰਡਾ ਵਾ।
ਲੋਹਗੜ੍ਹ ਦਾ ਮੁੰਡਾ ਗਗਨ,
ਹਾਂ ਹਾਂ
ਗਗਨ।
ਨਾਲ ਉਹਦੇ ਮੁੰਡੇ ਹੈਗੇ ਨੇ ਭਾਜੀ।
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਹਾਡੇ ਵੱਲੋਂ?
ਹਾਂਜੀ ਹਾਂਜੀ, ਅਸੀਂ ਬੁਲਾਇਆ ਹੁਣੇ 100
ਫੋਨ ਬੁਲਾਇਆ ਪੁਲਿਸ ਨੂੰ।
ਸਰ ਹੁਣ ਮੰਗ ਕੀ ਕਰਦੇ ਤੁਸੀਂ ਭਾਈ ਜਿਹੜੀ ਇਹਨਾਂ?
ਨੰਬਰ ਤੇ ਕੋਲ। ਇਨਸਾਫ ਚਾਹੀਦਾ ਸਾਨੂੰ।
ਇਨਸਾਫ ਚਾਹੀਦਾ।
ਇਹ
ਮੇਰਾ ਨਾਮ ਭਾਈ ਭੁੱਪਾ ਭੁਪਿੰਦਰ ਸਿੰਘ ਭਾਜੀ।
ਹਾਂਜੀ, ਕੀ ਗੱਲ ਹੋਈ ਭਾਈ ਇੱਥੇ ਅੱਜ?
ਭਾਈ ਇੱਥੇ ਨਾ ਛੋਟੇ ਛੋਟੇ ਬੱਚਿਆਂ ਦੀ ਬਹਿਸਾ ਬਸਾਈ ਹੋਈ ਸੀ। ਇੱਥੇ ਲੋਹਗੜ੍ਹ ਦਾ ਮੁੰਡਾ ਹੈਗਾ, ਪਤਾ ਨਹੀਂ ਕੀ ਨਾਂ ਜੀ ਉਹਦਾ, ਉਹ 15-20 ਮੁੰਡੇ ਇਕੱਠੇ ਕਰਕੇ ਪਿਸਟਲ ਪੁਸਟਲ ਲੈ ਕੇ ਆਇਆ, ਨਾਲ ਹਥਿਆਰ ਲੈ ਕੇ ਆਇਆ। ਉਹਨੇ ਆਂਦੇ ਇੱਥੇ ਇੱਟ ਰੋੜਾ ਚਲਾਉਣਾ ਸ਼ੁਰੂ ਕਰਤਾ ਉਹਨੇ,
ਬੋਤਲਾਂ ਵੀ
ਇਹ ਭਾਈ ਇਲਾਕਾ ਕਿਹੜਾ ਭਾਜੀ?
ਬੋਤਲਾਂ ਪੂਰੇ। ਇਹ ਸੰਧੂ ਕਲੋਨੀ ਭਾਜੀ, ਬਟਾਲਾ ਰੋਡ ਤੇ।
ਕਿੰਨੇ ਕੁ ਜਾਣੇ ਆਏ ਸੀ ਜੀ?
ਉਹ ਭਾਈ 20 ਤੋਂ 25 ਜਣੇ ਹੈਗੇ ਸੀ, ਸਾਰਿਆਂ ਤੋਂ ਹਥਿਆਰ ਬੋਤਲਾਂ ਹੈਗੀਆਂ ਸੀ। ਆਹ ਸਾਰੇ ਵੇਲੋ ਸ਼ੀਸ਼ੇ ਸ਼ੀਸ਼ੇ ਸਾਰੇ ਤੋੜ ਤੇ ਚਲੇ ਗਏ ਉਹ।
ਆ ਗਾਹਕਾਂ ਤੇ ਵੀ ਵੱਜੇ ਜੇ ਵੱਟੇ ਰੋੜੇ
ਸਾਡੇ ਆਪ ਇੱਟਾਂ ਰੋੜੇ ਸਿਰ ਤੇ ਵੱਜੇ ਭਾਜੀ ਦੁਕਾਨਾਂ ਵਾਲਿਆਂ ਦੇ।
ਦੁਕਾਨਾਂ
ਆਹ ਵੇਖੋ ਸ਼ੀਸ਼ੇ, ਸਾਰੇ ਸ਼ੀਸ਼ੇ ਤੋੜੇ ਹੋਏ ਦੁਕਾਨਾਂ ਦੇ।
ਦੁਕਾਨਾਂ ਵਾਲਿਆਂ ਦੇ,
ਦੁਕਾਨਾਂ ਜਿਹੜੇ ਗਾਹਕ ਖਲੋਤੇ।
ਗਾਹਕਾਂ ਤੇ ਵੀ ਵੱਜੇ।
ਉਹ ਭਾਈ ਮੁੰਡਾ ਬਦਮਾਸ਼ ਹੈ ਵਾਲਾ, ਉਹਦਾ ਇੱਕ ਵਾਰੀ ਨਹੀਂ, ਪਤਾ ਨਹੀਂ ਕਿੰਨੇ ਕੇ ਝਗੜੇ ਉਹਨੇ ਕਰ ਲਏ ਹੋਏ ਆ।
ਨਹੀਂ, ਕਿੱਥੋਂ ਦਾ ਰਹਿਣ ਵਾਲਾ ਜੀ ਉਹ?
ਇਹ ਤੁੰਗਾਂ ਦਾ ਆ ਮੇਰੇ ਹਿਸਾਬ ਨਾਲ
ਇਹ ਭਾਈ ਤੁੰਗਾ ਦਾ ਰਹਿਣ ਵਾਲਾ ਉਹ।
ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਸਰ ਤੁਹਾਡੀ?
ਦੱਸਦੇ।
ਕੋਈ ਰੰਜਿਸ਼ ਨਹੀਂ ਭਾਜੀ, ਕੋਈ ਲੜਾਈ ਝਗੜਾ ਨਹੀਂ ਉਹਨਾਂ ਦਾ।
ਸਾਡੀ ਰੰਜਿਸ਼ ਹੈ ਤੇ ਗਾਹਕਾਂ ਨਾਲ ਕਾਹਦੀ ਰੰਜਿਸ਼ ਹੋਣੀ ਆ?
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਹਾਡੇ ਵੱਲੋਂ ਜੀ?
ਉਹ ਹਾਂਜੀ, ਕੰਪਲੇਂਟ ਕਰਤੀ ਹੋਈ ਭਾਜੀ।
ਹੁਣ ਮੰਗ ਕੀ ਕਰਦੇ ਹੋ ਭਾਜੀ?
ਇਨਸਾਫ ਮਿਲਣਾ ਚਾਹੀਦਾ ਭਾਜੀ।
ਉਸ ਕਿਉਂ ਜਮ੍ਹਾਂ ਕਰਾਓ ਤੇ ਤੁਹਾਨੂੰ ਨਹੀਂ ਲੱਗਦਾ ਕਿ
ਭਾਜੀ 2 ਨੰਬਰ ਤੇ ਰੱਖ ਕੇ ਅਗਲੇ ਚੱਲਣ ਦੇ ਆ, ਉਹ ਨਾ ਬੰਦੇ ਨੂੰ ਫੜਦੇ ਰਹੇ, ਉਹ ਗੋਲੀ ਚਲਾ ਦੇਣ ਲੱਗਾ ਸੀ, ਉਹਨੇ ਕੋਈ ਬੰਦਾ ਮਾਰ ਦੇਣਾ ਇੱਥੇ ਭਾਜੀ।
ਕਿੰਨੇ ਕਿੰਨੇ ਤੋੜ ਭੰਨ ਕੀਤੀ ਹੈ, ਕਿੰਨੇ ਗੁੰਡਾਗਰਦੀ ਕੀਤੀ?
ਭਾਜੀ ਆ ਵੇਖੋ ਇੱਟ ਰੋਲਾ ਕਿੰਨਾ ਖਿਲ ਰਿਹਾ ਆ, ਵੇਖੋ ਸਾਰੇ, ਆ
ਆ ਵੇਖੋ
ਇੱਕ ਮਿੰਟ, ਇੱਕ ਮਿੰਟ, ਤੁਸੀਂ ਖਲੋ ਕੇ ਗੱਲ ਕਰੋ।
ਵੇਖੋ, ਆ ਵੇਖੋ ਭਾਜੀ ਇੱਟ ਰੋਲਾ ਕਿੰਨਾ ਖਿਲਾ ਲਿਆ ਇਹਨਾਂ ਨੇ ਸਾਰੇ।
ਇਹਦੇ।